ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਆਪਾਂ ਆਪਣੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਮੇਲਾ ਮਾਘੀ ਸ੍ਰੀ ਮੁਕਤਸਰ ਸਾਹਿਬ ਤੇ ਆਪਾਂ ਘੋੜੇ ਦੀ ਵੀਡੀਓ ਲੈ ਕੇ ਆਏ ਹਾਂ, ਜੋ ਕਿ ਘੋੜਾ ਵਿਕਾਊ ਹੈ ਤੇ ਪਿੰਡ ਗੁਰੂਸਰ ਹੈ, ਗਿੱਦੜਬਾਹਾ ਤਹਿਸੀਲ ਪੈਂਦੀ ਹੈ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹੀ ਹੈ। ਤੇ ਕਰਾਉਣੇ ਆ ਬਾਈ ਨਾਲ ਗੱਲਬਾਤ ਵੀ ਕਿਹੜੀ ਲਾਈਨ ਆ, ਆਪਾਂ ਬਲੱਡ ਲਾਈਨ ਆ ਘੋੜੇ ਦੀ। ਆਜੋ ਕਰਾਉਣੇ ਕਰਾਈਏ ਬਾਈ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬਾਈ ਜੀ, ਪਿੰਡ ਕਿਹੜਾ ਜੀ ਆਪਣਾ?
ਗੁਰੂਸਰ ਜੀ।
ਗੁਰੂਸਰ ਗਿੱਦੜਬਾਹਾ ਤਹਿਸੀਲ ਪੈ ਗਈ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹੀ ਹੈ ਜੀ।
ਹਾਂਜੀ ਹਾਂਜੀ। ਹਾਂਜੀ, ਮੁਕਤਸਰ।
ਤੇ ਨਾਂ ਆਪਣਾ ਕੀ ਹੈ ਜੀ?
ਬਲਜੀਤ ਸਿੰਘ ਜੀ।
ਤੇ ਆਪਾਂ ਕਿਹੜਾ ਬਲੱਡ ਲਾਈਨ ਦਾ ਘੋੜਾ ਜੀ ਇਹ?
ਇਹ ਜੱਸੜ ਵਾਲੇ ਘੋੜੇ ਦਾ ਜੀ।
ਕਿਹੜੇ ਦਾ ਜੀ?
ਜੱਸੜਾ ਦਿਲਬਾਗ ਦਾ ਪੋਤਰਾ, ਜੱਸੜ ਵਾਲੇ ਘੋੜੇ ਦਾ ਜੀ।
ਅੱਛਾ, ਦਿਲਬਾਗ ਦਾ ਪੋਤਰਾ।
ਹਾਂਜੀ ਹਾਂਜੀ, ਜੱਸੜ ਵਾਲੇ ਘੋੜੇ ਦਾ।
ਠੀਕ ਹੈ, ਠੀਕ ਹੈ। ਕਿੰਨੀ ਉਮਰ ਹੈ ਜੀ?
ਤਿੰਨ ਸਾਲ ਜੀ।
ਤਿੰਨ ਸਾਲ ਜੀ।
ਹਾਂਜੀ।
ਤੇ ਕੀ ਡਿਮਾਂਡ ਡਿਮੂੰਡ ਹੈ ਜੀ ਆਪਣੀ ਇਹਦੀ?
ਡਿਮਾਂਡ ਦਸ ਲੱਖ ਰੁਪਏ ਜੀ।
ਅੱਛਾ, ਤੇ ਕੋਈ ਕਿੰਨੇ ਦੇਣਾ ਕਿੰਨੇ ਦਾ ਜੀ?
ਇਹ ਜੱਜਾ ਦੇ ਕਰ ਲਾਂਗੇ ਬਈ।
ਅੱਛਾ, ਮਾੜਾ ਮੋਟਾ ਹੋ ਜਾਊਗਾ ਹੈ।
ਹਾਂ ਹਾਂ, ਹੋ ਜੂ, ਹਾਂ ਹੋ ਜੂ।
ਠੀਕ ਹੈ, ਤੇ ਆਪਣਾ ਨੰਬਰ ਬੋਲ ਦੇ ਬਾਈ ਜੀ।
ਚੁਰਾਨਵੇਂ ਛੇ ਪੈਂਤੀ ਜੀ।
ਚੁਰਾਨਵੇਂ ਛੇ ਪੈਂਤੀ ਚੁਤਾਲੀ ਛੇ ਤੇਰਾਂ ਜੀ।
ਚੁਤਾਲੀ ਛੇ ਤੇਰਾਂ ਜੀ। ਤੇਰਾਂ ਜੀ। ਹਾਂਜੀ।
ਠੀਕ ਹੈ ਜੀ, ਬਾਈ ਦਾ ਆਪਾਂ ਨੰਬਰ ਦੇਤਾ ਤੇ ਸਕਰੀਨ ਤੇ ਵੀ ਚਲਾਵਾਂਗੇ ਨੰਬਰ। ਇੱਕ ਵਾਰੀ ਤੁਸੀਂ ਘੋੜਾ ਚੈੱਕ ਕਰ ਲਓ, ਤੁਹਾਨੂੰ ਆਪਾਂ ਘੁੰਮ ਕੇ ਦਿਖਾ ਦਿੰਦੇ ਹਾਂ ਇੱਕ ਵਾਰੀ ਸਾਈਡ ਤੋਂ, ਦੇਖ ਲਓ ਤੁਸੀਂ ਘੋੜੇ ਬਾਰੇ। ਬਾਕੀ ਜੇ ਕਿਸੇ ਨੂੰ ਪਸੰਦ ਆਉਂਦਾ ਘੋੜਾ ਤੇ ਬਾਈ ਨਾਲ ਜਰੂਰ ਕੰਟੈਕਟ ਕਰੋ। ਤੇ ਬਾਈ ਦਾ ਪਿੰਡ ਆਪਾਂ ਵੀ ਤੁਹਾਨੂੰ ਦੱਸਤਾ, ਜਰੂਰ ਬਾਈ ਨਾਲ ਕੰਟੈਕਟ ਕਰੋ। ਜੇ ਆਪਣੀਆਂ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ, ਆਪਣੇ ਪੇਜ ਨਾਲ ਜਰੂਰ ਫੋਲੋ ਕਰੋ। ਠੀਕ ਹੈ ਦੋਸਤੋ, ਧੰਨਵਾਦ ਜੀ।